ਅੱਜ ਪਿੰਡ ਚੇਤੇ ਦੇ ਵਿੱਚ ਸਵੇਰੇ 4 ਕੁ ਵਜੇ ਤੋਂ ਪਾਣੀ ਪਿੰਡ 'ਚ ਆ ਗਿਆ, ਕਿਉਂਕਿ ਨਾਲ ਜਿਹੜੀ ਬੇਈਂ ਪੈਂਦੀ ਆ, ਲਗਾਤਾਰ ਮੀਂਹ ਪੈਣ ਕਰਕੇ ਉਹ ਚੜ੍ਹ ਗਈ ਤੇ ਪਾਣੀ ਉੱਥੋਂ ਟੁੱਟ ਕੇ ਪਾਣੀ ਪਿੰਡ 'ਚ ਆ ਗਿਆ।
ਜ਼ਿਲ੍ਹਾ ਨਵਾਂਸ਼ਹਿਰ ਦੇ ਪਿੰਡ ਚੇਤਾ ਵਿੱਚ ਬੇਈਂ ਦਾ ਬੰਨ੍ਹ ਨਾ ਹੋਣ ਕਾਰਨ ਪਿੰਡ ਵਿੱਚ ਪਾਣੀ ਦਾਖਲ ਹੋ ਗਿਆ, ਜਿਸ ਨਾਲ ਝੋਨੇ ਦੀ ਫਸਲ ਅਤੇ ਪਿੰਡ ਦੀ ਬਾਹਰਲੀ ਆਬਾਦੀ ਪੂਰੀ ਤਰ੍ਹਾਂ ਪਾਣੀ ਦੀ ਚਪੇਟ ਵਿੱਚ ਆ ਗਈ। ਘਟਨਾ ਦਾ ਜਾਇਜ਼ਾ ਲੈਣ ਲਈ ਮੌਕੇ ਤੇ ਪੂਰੇ ਪ੍ਰਸ਼ਾਸਨ ਸਮੇਤ ਪਹੁੰਚੇ ਹਲਕਾ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਨੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਪਿੰਡ ਵਾਸੀਆਂ ਦੇ ਰਾਹਤ ਕਾਰਜਾਂ ਲਈ ਤੁਰੰਤ ਹੁਕਮ ਜਾਰੀ ਕੀਤੇ। ਉਹਨਾਂ ਕਿਹਾ ਕਿ ਜੋ ਵੀ ਪਿੰਡ ਵਾਸੀਆਂ ਨੂੰ ਕਿਸੇ ਵੀ ਤਰ੍ਹਾਂ ਦੀ ਰਾਹਤ ਕਾਰਜਾਂ ਦੀ ਜ਼ਰੂਰਤ ਹੈ, ਉਸ ਨੂੰ ਤੁਰੰਤ ਪੂਰਾ ਕੀਤਾ ਜਾਵੇ। ਗੱਲਬਾਤ ਕਰਦਿਆਂ ਹਲਕਾ ਵਿਧਾਇਕ ਡਾਕਟਰ ਸੁੱਖੀ ਨੇ ਕਿਹਾ ਕਿ ਬੇਈਂ ਦੇ ਬੰਨ੍ਹ ਨੂੰ ਮਜ਼ਬੂਤ ਕਰਨ ਲਈ ਅਧਿਕਾਰੀਆਂ ਨੂੰ ਆਦੇਸ਼ ਦੇ ਦਿੱਤੇ ਹਨ। ਉਹਨਾਂ ਪਿੰਡ ਵਾਸੀਆਂ ਨੂੰ ਭਰੋਸਾ ਦਿਵਾਇਆ ਕਿ ਡਰਨ ਦੀ ਜ਼ਰੂਰਤ ਨਹੀਂ ਹੈ, ਸਰਕਾਰ ਅਤੇ ਪ੍ਰਸ਼ਾਸਨ ਉਹਨਾਂ ਦੇ ਨਾਲ ਹੈ। ਪਿੰਡ ਵਾਸੀਆਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਬੇਈਂ ਦੇ ਬੰਨ੍ਹ ਨੂੰ ਬਣਾਇਆ ਜਾਵੇ, ਜੋ ਪਿੰਡ ਦਾ ਨੁਕਸਾਨ ਹੋਣ ਤੋਂ ਬਚਾਅ ਹੋ ਸਕੇ। Punjab ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਪੈ ਰਹੀ ਭਾਰੀ ਬਾਰਿਸ਼ ਦੇ ਕਾਰਨ ਹਾਲਾਤ ਬਹੁਤ ਹੀ ਗੰਭੀਰ ਬਣੇ ਹੋਏ ਹਨ। ਕਈ ਜ਼ਿਲ੍ਹਿਆਂ ਵਿੱਚ ਲੋਕਾਂ ਨੂੰ ਪਾਣੀ ਨੇ ਆਪਣੀ ਲਪੇਟ ਵਿੱਚ ਲਿਆ ਹੋਇਆ ਹੈ। ਉੱਥੇ ਹੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਸ਼ਹਿਰ ਬੰਗਾ ਦੇ ਹਾਲਾਤ ਵੀ ਕਿਸੇ ਦਰਿਆ ਤੋਂ ਘੱਟ ਨਹੀਂ ਜਾਪਦੇ। ਮੇਨ ਸੜਕ ਜੋ ਨਵਾਂ ਸ਼ਹਿਰ ਨੂੰ ਜਾਂਦੀ ਹੈ, ਬੱਸ ਸਟੈਂਡ ਅਤੇ ਹੋਰ ਕਈ ਨੀਵੇਂ ਇਲਾਕਿਆਂ ਵਿੱਚ ਪਾਣੀ ਭਰ ਚੁੱਕਾ ਹੈ, ਜਿੱਥੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਪੈ ਰਹੀ ਬਾਰਿਸ਼ ਦੇ ਕਾਰਨ ਲੋਕਾਂ ਦੇ ਮਨਾਂ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ।
ਅੱਜ ਪਿੰਡ ਚੇਤੇ ਦੇ ਵਿੱਚ ਸਵੇਰੇ 4 ਕੁ ਵਜੇ ਤੋਂ ਪਾਣੀ ਪਿੰਡ 'ਚ ਆ ਗਿਆ, ਕਿਉਂਕਿ ਨਾਲ ਜਿਹੜੀ ਬੇਈਂ ਪੈਂਦੀ ਆ, ਲਗਾਤਾਰ ਮੀਂਹ ਪੈਣ ਕਰਕੇ ਉਹ ਚੜ੍ਹ ਗਈ ਤੇ ਪਾਣੀ ਉੱਥੋਂ ਟੁੱਟ ਕੇ ਪਾਣੀ ਪਿੰਡ 'ਚ ਆ ਗਿਆ। ਔਰ ਅਸੀਂ ਇਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਹਰ ਤਰ੍ਹਾਂ ਇਹਨਾਂ ਦੇ ਨਾਲ ਆ। ਸਰਕਾਰ ਨੂੰ ਕਹਿ ਕੇ ਬੰਨ੍ਹ ਲਵਾਵਾਂਗੇ, ਔਰ ਤਾਂ ਕਿ ਅੱਗੇ ਵਾਸਤੇ ਜਿਹੜਾ ਪਾਣੀ ਆ ਉਹ ਪਿੰਡ 'ਚ ਨਾ ਵੜੇ, ਉਹ ਬੇਈਂ ਚੋਂ ਨਿਕਲ ਜਾਏ ਸਿੱਧਾ ਹੀ। ਬਾਕੀ ਜੋ ਵੀ ਲੋੜ ਹੈ ਇੱਥੇ, ਕਹਿੰਦਾ ਮਤਲਬ ਕੁਛ ਘਰਾਂ ਨੂੰ ਪੱਠਿਆਂ ਦੀ ਲੋੜ ਹੈ, ਕੁਛ ਤਰਪਾਲਾਂ ਦੀ ਲੋੜ ਆ, ਉਹ ਵੀ ਮੈਂ ਸੋਚਦਾ ਕਿ ਘੰਟੇ ਡੇਢ ਘੰਟੇ ਦੇ ਵਿੱਚ ਪ੍ਰੋਵਾਈਡ ਕਰ ਦਿੱਤੀਆਂ ਜਾਣਗੀਆਂ। ਅਸੀਂ ਜਾ ਕੇ ਐਡਮਿਨਿਸਟ੍ਰੇਸ਼ਨ ਨਾਲ ਵੀ ਗੱਲ ਕਰਦੇ ਹਾਂ ਔਰ ਜਿੱਥੋਂ ਤੱਕ ਚਾਰੇ ਚੂਰੇ ਜਿਹੜੇ ਵੀ ਪੈਸੇ, ਉਹ ਤਾਂ ਮੈਂ ਜੇ ਆਪਣੇ ਜੇ ਨਾ ਵੀ ਸਰਕਾਰ ਵੱਲੋਂ ਆਉਣ ਤਾਂ ਮੈਂ ਆਪਣੇ ਕੋਲੋਂ ਦੇ ਦੂੰਗਾ। ਬਾਕੀ ਤਰਪਾਲਾਂ ਉਹ ਡੀਸੀ ਆਫਿਸ ਕਹਿੰਦੇ ਪਈਆਂ, ਉਹ ਵੀ ਇੰਤਜ਼ਾਮ ਕਰਕੇ ਦਿੰਦੇ ਆ। ਸੋ ਅਸੀਂ ਲੋਕਾਂ ਦੇ ਨਾਲ ਆ ਔਰ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ, ਜਿਹੜੀ ਉੱਪਰੋਂ ਬਾਰਿਸ਼ ਹੈ ਲਗਾਤਾਰ ਹੋ ਰਹੀ ਹੈ, ਅੱਜ Punjab ਦਾ ਅੱਧ ਤੋਂ ਥੋੜ੍ਹਾ ਜਿਹਾ।
ਨਾਲ ਨਾਲ ਅਸੀਂ ਲੋਕਾਂ ਦਾ ਵੀ ਧੰਨਵਾਦ ਕਰਦੇ ਕਿ ਹਰ ਆਦਮੀ ਅੱਜ ਉਹਨਾਂ ਲੋਕਾਂ ਦੇ ਨਾਲ ਆ ਜਿਹੜੇ ਹੜ੍ਹਾਂ ਕਰ ਪ੍ਰਭਾਵਿਤ ਹੋਏ ਆ। ਸੋ ਮੈਂ ਸਮਝਦਾ ਕਿ ਸਾਡੇ ਤੇ ਗੁਰੂਆਂ ਪੀਰਾਂ ਦੀ ਮਿਹਰ ਵਾ ਔਰ ਅਸੀਂ ਇਸ ਤੰਗੀ ਦੇ ਮੌਕੇ ਤੇ ਵੀ ਅਸੀਂ ਇੱਕ ਦੂਜੇ ਦਾ ਸਾਥ ਦੇ ਰਹੇ ਹਾਂ। ਅੱਜ ਪਿੰਡ ਚੇਤੇ ਦੇ ਵਿੱਚ ਜਦੋਂ ਮੈਂ ਆਇਆ ਤੇ ਕੰਗਰੌੜ ਵਾਲੇ ਵੀ ਨਾਲੇ ਆਏ, ਕਟਾਰੀਆਂ ਵਾਲੇ ਵੀ ਨਾਲੇ, ਉੱਥੇ ਕੋਈ ਹੜ੍ਹ ਨਹੀਂ ਹੈ, ਇਹ ਜੰਡਿਆਲੇ ਵਾਲੇ ਵੀ ਇੱਥੇ ਆਏ, ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਇਸ ਕਰਕੇ ਆਏ ਆ ਤਾਂ ਕਿ ਅਸੀਂ ਜੇਕਰ ਕੋਈ ਇੱਥੇ ਮਦਦ ਦੀ ਲੋੜ ਆ ਤਾਂ ਅਸੀਂ ਕਰ ਸਕੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਜੇ ਤੱਕ ਕੋਈ ਇੱਦਾਂ ਦਾ ਨੁਕਸਾਨ ਨਹੀਂ ਕਿ ਜਿਹੜਾ ਥੋੜ੍ਹਾ ਬਹੁਤਾ ਫਸਲਾਂ ਦਾ, ਉਹਦੀ ਤਾਂ ਅਸੀਂ, ਐਸਡੀਐਮ ਸਾਹਿਬ ਨਾਲੇ ਹੀ ਆ, ਉਹ ਤਾਂ ਅਸੀਂ ਕਰਾ ਲਾਂਗੇ, ਉਹਦੀ ਗਿਰਦਾਵਰੀ ਹੋ ਜਾਊਗੀ। ਪਰ ਅਸੀਂ ਕੁਦਰਤ ਅੱਗੇ ਹੀ ਬਸ ਅਰਦਾਸ ਹੀ ਕਰ ਸਕਦੇ ਕਿ ਮੀਂਹ ਹੁਣ ਵੀ ਬੰਦ ਹੋ ਜਾਏ ਤਾਂ ਮੈਂ ਸਮਝਦਾ ਬਚਾਅ ਆ ਅਜੇ ਤੱਕ। ਬੇਈਂ ਦਾ ਪਾਣੀ, ਚਿੱਟੀ ਬੇਈਂ ਦਾ ਪਾਣੀ ਜਿਹੜਾ ਉਹ ਆ ਰਿਹਾ। ਧੰਨਵਾਦ ਜੀ। ਤੇਲ ਵੀ ਦੇ ਦਾਂਗੇ।
ਹਾਂਜੀ।
ਮਿੱਟੀ ਵੀ ਕਿਤੋਂ ਚੁੱਕ ਲਾਂਗੇ।
ਹਾਂਜੀ।
ਉਹ ਸਾਰਾ ਲਾ ਕੇ ਪਿੰਡ ਦੇ ਸਾਰੇ ਬੰਦੇ ਲੱਗ ਕੇ
ਕਰ ਸਕਦੇ ਆ ਜੀ, ਇਹ ਕਿਹੜਾ ਨਾਲੇ ਕਿਸੇ ਇੱਕ ਬੰਦੇ ਦਾ ਕੰਮ ਆ, ਸਾਰੇ ਪਿੰਡ ਦਾ ਹੀ ਆ।
ਨਾਲ ਕੰਗਰੌੜ ਵਾਲਿਆਂ ਨੂੰ ਲੈ ਲਾਂਗੇ।
ਹਾਂਜੀ, ਹਾਂਜੀ।
ਇੱਧਰ ਭਰੋਲੀ ਵੱਲ ਵੀ ਜਾਂਦਾ ਹੈ।
ਜਾਂਦਾ, ਜਾਂਦਾ ਜੀ।
ਸਾਰਾ ਨਾਲ ਲੈ ਲਾਂਗੇ।
ਇਹ ਹੋ ਜਵੇ ਤਾਂ ਜ਼ਿਆਦਾ ਵਧੀਆ ਜੀ। ਚਲੇ ਗਿਆ ਵਾ। ਬਸਤੀ 'ਚ ਵੀ ਇੱਕ ਦੋ ਘਰਾਂ 'ਚ ਪਾਣੀ ਗਿਆ ਵਾ ਜੀ, ਆਬਾਦੀ 'ਚ। ਮਸਲਾ ਇਹ ਹਜੇ ਮਗਰ ਕਿਹੜਾ ਪਾਣੀ ਬੰਦ ਹੋਇਆ ਜੀ, ਮਗਰੋਂ ਆਈ ਜਾਂਦਾ ਵਾ। ਮਗਰ ਵੀ ਮੀਂਹ ਪਈ ਜਾਂਦੇ ਆ, ਵਧਣਾ ਹੀ ਆ। ਹਾਂਜੀ। ਇੱਥੋਂ ਤੱਕ ਤਾਂ ਬੱਚਾ ਇੱਥੋਂ ਅੱਗੇ ਜਾ ਕੇ ਇੱਥੋਂ ਚੱਕ ਹੋਇਆ ਵਾ, ਉਹ ਇੱਧਰ ਨੂੰ ਮਾਰ ਕਰਦਾ ਵਾ, ਐ ਕੋਈ ਜ਼ਿਆਦਾ ਵੀ ਨਹੀਂ ਹੈਗਾ ਯਾਰ। ਮੇਰੇ ਨਾਲ ਦੋ ਤਿੰਨ ਖੇਤਾਂ ਦਾ ਤਾਂ ਹੋਊਗਾ ਯਾਰ।
ਇਹ ਤਾਂ ਆਪਾਂ ਕਰ ਸਕਦੇ, 10-15 ਲੱਖ ਦਾ ਖਰਚਾ ਕਰਨਾ।
ਆਹੋ, ਇੰਨੇ ਨਾਲ।
ਦੱਸੋ, ਤਕਲੀਫ ਜਿਹੜੀ ਹੈਗੀ ਦੱਸ ਦਿਓ।
ਹੋਰ ਦੱਸੋ ਕੋਈ ਕੀ ਚਾਹੀਦੀ ਆ?
ਹੋਰ ਕੋਈ ਚੀਜ਼ ਚਾਹੀਦੀ ਦੱਸ ਦਿਓ।
ਇਹ ਤਾਂ ਕੁਦਰਤ ਦੀ ਮਾਰ ਪੈ ਗਈ। ਇਹ ਆ ਵੀ ਭੁੱਖਾ ਨਾ ਮਰੇ, ਬਾਕੀ ਉਹ ਜੋ ਕੁਦਰਤ ਦਾ ਭਾਣਾ ਮੰਨਣਾ ਪੈਣਾ।
ਬਾਕੀ ਤੂੜੀ ਹੈਗੀ ਆ। ਆਹ ਸਾਰਾ ਹੀ ਪਾਣੀ ਆ।
ਇਹ ਚੋਅ ਦਾ ਹੀ ਪਾਣੀ ਆ ਸਾਰਾ ਜੀ।
ਚੋਅ ਪੈ ਜਾਂਦਾ ਆ। ਸਾਹਮਣੇ ਪਾਣੀ ਸਾਰਾ ਇੱਧਰੋਂ ਹੀ ਗਿਆ ਪਿੰਡ।
ਸਾਰੇ ਅਫਸਰ ਆਇਓ, ਆਇਓ ਸਾਰੇ। ਇੱਥੇ ਤੇ ਇਹ ਗਾਂਹ ਕਿਹੜੇ ਪਿੰਡ ਜਾਂਦਾ? ਭਰੋਲੀ ਨੂੰ ਜਾਂਦਾ ਹੈ, ਭਰੋਲੀ ਨੂੰ?
ਨਹੀਂ ਜੀ, ਇਹ ਸਿੱਧਾ ਬਾਂਧਾਂ ਨੂੰ ਨਿਕਲਦਾ ਜੀ।
ਬਾਂਧਾਂ ਨੂੰ ਆਪਣੇ ਏਰੀਏ ਇਸ ਤਰ੍ਹਾਂ ਹੀ ਪੈਂਦਾ।
ਉਹੀ ਆ ਜ਼ਿਆਦਾ, ਉਹ ਜਿਹੜਾ ਸਾਰਾ ਇੱਧਰ ਨੂੰ ਮਾਰ ਪਾਉਂਦਾ ਵਾ ਜੀ, ਜਿੰਨਾ ਵੀ ਆ। ਇੱਕ ਮਸਲਾ ਹੋਰ ਪੈ ਜਾਂਦਾ, ਜਿਹੜਾ ਆਪਣਾ ਪਾਣੀ ਵਾਲਾ ਚੋਅ ਆ, ਉਹ ਅੱਗੇ ਡਾਕ ਲਾ ਦਿੰਦਾ। ਜਦੋਂ ਡਾਕ ਲੱਗਦੀ, ਉਹ ਪਾਣੀ ਸਾਰਾ ਇੱਧਰ ਨੂੰ ਹੀ ਆਉਂਦਾ ਵਾ, ਅੱਗੇ ਬਈ ਦਾ ਪਾਣੀ ਜਾਣਾ ਬੰਦ ਹੋ ਜਾਂਦਾ।
ਇੱਕ ਮਿੰਟ ਰੋਕ ਲਾ, ਪਾਣੀ ਬਹੁਤ ਹੈ।
ਜਦੋਂ ਪਾਣੀ ਜ਼ਿਆਦਾ
ਦੇਖੋ।